ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਪੰਜਾਬੀ ਵਿੱਚ ਪੁਰਾਤਨ ਸਮਿਆਂ ਵਿੱਚ ਇੱਕ ਕਹਾਵਤ ਬਹੁਤ ਮਸ਼ਹੂਰ ਸੀ ਕਿ ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆ ਹੀ ਨਹੀਂ। ਪੁਰਾਤਨ ਸਮਿਆਂ ਤੋਂ ਹੀ ਲਾਹੌਰ ਸ਼ਹਿਰ ਨੂੰ ਭਾਰਤ ਦਾ ਦਰਵਾਜ਼ਾ ਕਿਹਾ ਜਾਂਦਾ ਸੀ, ਕਿਉਂਕਿ ਮਿਡਲ ਈਸਟ ਅਤੇ ਅਰਬ ਤੋਂ ਆਉਣ ਵਾਲੇ ਯਾਤਰੀਆਂ ਅਤੇ ਹਮਲਾਵਰਾਂ ਲਈ ਲਾਹੌਰ ਇੱਕ ਬਹੁਤ ਹੀ ਮਹੱਤਵਪੂਰਨ ਸ਼ਹਿਰ ਸੀ। ਦਿੱਲੀ ਤੱਕ ਪਹੁੰਚਣ ਲਈ ਲਾਹੌਰ ਸ਼ਹਿਰ ਵਿੱਚੋਂ ਹੀ ਹੋ ਕੇ ਜਾਣਾ ਪੈਂਦਾ ਸੀ। ਪਰ 1947 ਦੀ ਵੰਡ ਤੋਂ ਬਾਅਦ ਲਾਹੌਰ ਪਾਕਿਸਤਾਨ ਦੇ ਹਿੱਸੇ ਆ ਗਿਆ। ਪਰ ਲਾਹੌਰ ਦੀ ਜ਼ਿਆਦਾਤਰ ਆਬਾਦੀ ਹਿੰਦੂ ਅਤੇ ਸਿੱਖ ਹੀ ਸਨ, ਇਸ ਲਈ ਆਬਾਦੀ ਦੇ ਪੱਖੋਂ ਇਹ ਸ਼ਹਿਰ ਭਾਰਤ ਦੇ ਹਿੱਸੇ ਆਉਣਾ ਚਾਹੀਦਾ ਸੀ, ਨਾ ਕਿ ਪਾਕਿਸਤਾਨ ਦੇ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਤੱਥ ਬਾਰੇ ਖੋਜ ਪੜਤਾਲ ਕਰਾਂਗੇ ਕਿ ਕਿਵੇਂ ਲਾਹੌਰ ਪਾਕਿਸਤਾਨ ਦੇ ਹਿੱਸੇ ਆਇਆ ਅਤੇ ਇਹ ਕਿਸ ਦੀ ਗਲਤੀ ਕਾਰਨ ਸਿੱਖਾਂ ਦਾ ਇੱਕ ਬਹੁਤ ਹੀ ਮਹੱਤਵਪੂਰਨ ਸ਼ਹਿਰ ਪਾਕਿਸਤਾਨ ਵਿੱਚ ਚਲਿਆ ਗਿਆ ਅਤੇ ਸਿੱਖ ਬਹੁਤ ਸਾਰੇ ਆਪਣੇ ਗੁਰੂ ਧਾਮਾਂ ਨਾਲੋਂ ਵਿਛੜ ਗਏ। ਸੋ ਵੀਡੀਓ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਤੁਹਾਨੂੰ ਵੀ ਗੁੱਸਾ ਆਵੇਗਾ। ਸੋ ਸਾਰੀ ਵੀਡੀਓ ਧਿਆਨ ਨਾਲ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਪਾਕਿਸਤਾਨ ਦੇਸ਼ ਦਾ ਅੱਜ ਦਾ ਸ਼ਹਿਰ ਲਾਹੌਰ, ਜਿੱਥੇ ਪੁਰਾਤਨ ਹਵੇਲੀਆਂ, ਸਿੱਖਾਂ ਦੇ ਕਿਲ੍ਹੇ ਅੱਜ ਵੀ ਵੰਡ ਦਾ ਦਰਦ ਆਪਣੇ ਅੰਦਰ ਲੁਕੋਈ ਬੈਠੇ ਹਨ। ਸਾਲ 2017 ਦੇ ਅੰਕੜਿਆਂ ਅਨੁਸਾਰ ਅੱਜ ਲਾਹੌਰ ਵਿੱਚ 94% ਆਬਾਦੀ ਮੁਸਲਮਾਨਾਂ ਦੀ ਹੈ ਅਤੇ 3% ਆਬਾਦੀ ਸਿੱਖਾਂ ਦੀ। ਲਾਹੌਰ ਨੂੰ ਪਾਕਿਸਤਾਨ ਦਾ ਦਿਲ ਵੀ ਕਿਹਾ ਜਾਂਦਾ, ਪਰ ਕਿਹਾ ਵੀ ਕਿਉਂ ਨਾ ਜਾਵੇ, ਪਾਕਿਸਤਾਨ ਦੇ ਸਾਰੇ ਰੈਵਨਿਊ ਦਾ 11% ਹਿੱਸਾ ਇਕੱਲੇ ਲਾਹੌਰ ਤੋਂ ਆਉਂਦਾ ਹੈ। ਲਾਹੌਰ ਪਾਕਿਸਤਾਨ ਦਾ ਐਡਾ ਮਹੱਤਵਪੂਰਨ ਸ਼ਹਿਰ ਹੈ, ਪਰ ਅਜਿਹਾ ਕਿਹਾ ਜਾਂਦਾ ਹੈ ਕਿ 1947 ਦੀ ਵੰਡ ਵੇਲੇ ਲਾਹੌਰ ਪਾਕਿਸਤਾਨ ਦਾ ਨਹੀਂ, ਬਲਕਿ ਪੰਜਾਬ ਭਾਰਤ ਦਾ ਹਿੱਸਾ ਹੋਣਾ ਸੀ। ਇਕੱਲੇ ਪੰਜਾਬ ਨੇ ਹੀ ਨਹੀਂ, ਪਾਕਿਸਤਾਨ ਵਿੱਚ ਰਹਿਣ ਵਾਲੇ ਲੋਕਾਂ ਦਾ ਵੀ ਇਹੀ ਮੰਨਣਾ ਸੀ ਕਿ ਲਾਹੌਰ ਤਾਂ ਪੰਜਾਬ ਦੇ ਹਿੱਸੇ ਹੀ ਜਾਵੇਗਾ। ਪਰ ਅਜਿਹਾ ਕਿਵੇਂ ਹੋ ਗਿਆ? ਕਿਉਂ ਨਹੀਂ ਲਾਹੌਰ ਪੰਜਾਬ ਦਾ ਹਿੱਸਾ ਬਣਿਆ? ਇਸ ਗੱਲ ਦੀ ਖੋਜ ਪੜਤਾਲ ਕਰਨ ਲਈ ਸਾਨੂੰ ਜਾਣਾ ਪਵੇਗਾ ਇਤਿਹਾਸ ਵਿੱਚ ਪੂਰੇ 77 ਸਾਲ ਪਿੱਛੇ ਵੱਲ। ਲਾਹੌਰ ਨੂੰ ਪੰਜਾਬ ਦਾ ਹਿੱਸਾ ਮੰਨਣ ਪਿੱਛੇ ਬਹੁਤ ਸਾਰੇ ਕਾਰਨ ਹਨ, ਕਿਉਂਕਿ 1947 ਦੀ ਵੰਡ ਦੇ ਆਧਾਰ ਤੇ ਹੋਈ ਸੀ। ਭਾਰਤ ਅਤੇ ਪਾਕਿਸਤਾਨ ਦੋਵਾਂ ਮੁਲਕਾਂ ਨੂੰ ਧਰਮ ਦੇ ਆਧਾਰ ਤੇ ਵੰਡਿਆ ਗਿਆ ਸੀ। ਜਿਸ ਸ਼ਹਿਰ ਵਿੱਚ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੁੰਦੀ ਸੀ, ਉਹ ਪਾਕਿਸਤਾਨ ਦੇ ਹਿੱਸੇ ਆ ਜਾਂਦਾ ਸੀ ਤੇ ਜਿੱਥੇ ਸਿੱਖਾਂ ਅਤੇ ਹਿੰਦੂਆਂ ਦੀ ਆਬਾਦੀ ਜ਼ਿਆਦਾ ਸੀ, ਉਹ ਭਾਰਤ ਦੇ ਹਿੱਸੇ ਵਿੱਚ ਆ ਗਏ ਸਨ। ਪਰ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਪੱਖ ਦੇਖੇ ਜਾ ਰਹੇ ਸਨ, ਜਿਵੇਂ ਕਿ ਪ੍ਰਾਪਰਟੀ, ਜ਼ਮੀਨਾਂ ਦੀ ਮਾਲਕੀਅਤ, ਕਿਹੜੇ ਧਰਮ ਦੇ ਲੋਕਾਂ ਕੋਲ ਜ਼ਿਆਦਾ ਜ਼ਮੀਨਾਂ ਹਨ। ਸਾਲ 1941 ਦੀ ਜਨਗਣਨਾ ਦੇ ਅਨੁਸਾਰ ਲਾਹੌਰ ਵਿੱਚ 40% ਦੇ ਕਰੀਬ ਸਿੱਖ ਰਹਿੰਦੇ ਸਨ ਤੇ ਉੱਥੇ ਪੂਰੇ ਸ਼ਹਿਰ ਦੀ 80% ਪ੍ਰਾਪਰਟੀ ਉੱਤੇ ਸਿੱਖਾਂ ਦਾ ਹੀ ਮਾਲਕਾਨਾ ਹੱਕ ਸੀ। ਇਸ ਲਈ ਲਾਹੌਰ ਦੀ ਇਕਨੋਮੀ ਵਿੱਚ ਵੀ ਗੈਰ ਮੁਸਲਮਾਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਇਹ ਸਭ ਤੋਂ ਮੇਨ ਕਾਰਨ ਸੀ ਜਿਸ ਦੀ ਵਜ੍ਹਾ ਕਰਕੇ ਲੱਗ ਰਿਹਾ ਸੀ ਕਿ ਲਾਹੌਰ ਭਾਰਤ ਦਾ ਹਿੱਸਾ ਹੋਵੇਗਾ। ਇਸ ਤੋਂ ਇਲਾਵਾ ਲਾਹੌਰ ਵਿੱਚ ਸਿੱਖਾਂ ਦਾ ਅਧਿਕਾਰ, ਬਿਜ਼ਨਸ, ਸਿੱਖਿਆ, ਖੇਤੀਬਾੜੀ, ਸਰਕਾਰੀ ਸਥਾਨਾਂ ਉੱਤੇ ਵੀ ਬਹੁਤ ਜ਼ਿਆਦਾ ਸੀ। ਉਦਾਹਰਨ ਦੇ ਤੌਰ ਤੇ ਲਾਹੌਰ ਦੇ ਜ਼ਿਆਦਾਤਰ ਸਕੂਲ, ਕਾਲਜ, ਯੂਨੀਵਰਸਿਟੀ, ਹਸਪਤਾਲ ਸਿੱਖ ਹੀ ਚਲਾਉਂਦੇ ਸਨ। ਲਾਹੌਰ ਸਿੱਖ ਰਾਜ ਦੀ ਰਾਜਧਾਨੀ ਸੀ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰੀਆਂ ਇਮਾਰਤਾਂ, ਬੁਰਜ ਅਤੇ ਗੁਰਦੁਆਰਾ ਸਾਹਿਬ ਉਸਾਰੇ ਸਨ। ਹੁਣ ਸਵਾਲ ਆਉਂਦਾ ਹੈ ਕਿ ਜਦੋਂ ਲਾਹੌਰ ਵਿੱਚ ਇੰਨੀਆਂ ਸਾਰੀਆਂ ਸਿੱਖਾਂ ਦੀਆਂ ਪ੍ਰਾਪਰਟੀਆਂ, ਆਬਾਦੀ ਸਭ ਕੁਝ ਸੀ, ਤਾਂ ਫਿਰ ਕਿਵੇਂ ਲਾਹੌਰ ਪਾਕਿਸਤਾਨ ਦੇ ਹਿੱਸੇ ਵਿੱਚ ਚਲਿਆ ਗਿਆ? ਪਰ ਇਸ ਦੇ ਪਿੱਛੇ ਅਸਲੀਅਤ ਇਹ ਹੈ ਕਿ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਣੀ ਸੀ, ਤਾਂ ਇਹ ਵੰਡ ਕਰਨ ਲਈ ਉਸ ਵਕਤ ਬ੍ਰਿਟੇਨ ਤੋਂ ਇੱਕ ਖਾਸ ਸ਼ਖਸ ਬੁਲਾਇਆ ਗਿਆ ਸੀ, ਜਿਸ ਦਾ ਨਾਮ ਸੀ ਸੈਰਲ ਰੈਡਕਲਿਫ, ਜਿਸ ਨੂੰ ਆਦੇਸ਼ ਦਿੱਤੇ ਗਏ ਸਨ ਕਿ ਭਾਰਤ ਅਤੇ ਪਾਕਿਸਤਾਨ ਨੂੰ ਦੋ ਹਿੱਸਿਆਂ ਵਿੱਚ ਵੰਡਣਾ ਹੈ। ਪਰ ਸਭ ਤੋਂ ਵੱਡੀ ਇੱਥੇ ਗੱਲ ਇਹ ਸੀ ਕਿ ਰੈਡਕਲਿਫ ਇਸ ਤੋਂ ਪਹਿਲਾਂ ਕਦੇ ਵੀ ਭਾਰਤ ਨਹੀਂ ਸੀ ਆਇਆ ਤੇ ਨਾ ਹੀ ਉਸ ਨੂੰ ਇਸ ਦੇ ਵੱਖੋ ਵੱਖਰੇ ਸੱਭਿਆਚਾਰਾਂ ਬਾਰੇ ਪਤਾ ਸੀ। ਬਸ ਅੰਨ੍ਹੇਵਾਹੀ ਵਿੱਚ ਹੀ ਉਸ ਨੂੰ ਭਾਰਤ ਵੰਡਣ ਦਾ ਐਡਾ ਮਹੱਤਵਪੂਰਨ ਅਤੇ ਵੱਡਾ ਜ਼ਿੰਮਾ ਸੌਂਪ ਦਿੱਤਾ ਗਿਆ, ਜਿਸ ਦੀ ਅਗਵਾਈ ਵਿੱਚ ਇੱਕ ਕਮਿਸ਼ਨ ਬਣਾਇਆ ਗਿਆ ਤੇ ਇਸੇ ਕਮਿਸ਼ਨ ਨੂੰ ਵੰਡਣ ਵਾਸਤੇ ਬਾਰਡਰ ਲਾਈਨ ਬਣਾ ਦਿੱਤੀ ਗਈ, ਜਿਸ ਨੂੰ ਰੈਡਕਲਿਫ ਲਾਈਨ ਦਾ ਨਾਮ ਵੀ ਦਿੱਤਾ ਜਾਂਦਾ ਹੈ। ਰੈਡਕਲਿਫ ਨੇ ਨਿਰਧਾਰਤ ਕੀਤਾ ਸੀ ਕਿ ਕਿਸ ਸ਼ਹਿਰ ਨੂੰ ਕਿਸ ਦੇਸ਼ ਨੂੰ ਦੇਣਾ ਹੈ। ਪਰ ਇਸੇ ਦੌਰਾਨ ਦਿਨ ਆਉਂਦਾ ਹੈ 12 ਅਗਸਤ 1947 ਦਾ, ਜਦੋਂ ਪੂਰੇ ਭਾਰਤ ਦੀ ਤਸਵੀਰ ਬਦਲ ਗਈ। ਪੰਜਾਬ ਸਹਿਤ ਲਾਹੌਰ ਵਿੱਚ ਵੀ ਦੰਗੇ ਭੜਕ ਉੱਠੇ ਸਨ। ਉਧਰ ਦੱਸਿਆ ਜਾਂਦਾ ਹੈ ਕਿ 12 ਅਗਸਤ ਵਰਗੀ ਸਵੇਰ ਲਾਹੌਰ ਵਿੱਚ ਪਹਿਲਾਂ ਕਦੇ ਨਹੀਂ ਸੀ ਚੜ੍ਹੀ। ਸੜਕਾਂ ਉੱਤੇ ਲਾਸ਼ਾਂ ਖਿਲਰੀਆਂ ਪਈਆਂ ਸਨ, ਪਰ ਹਰ ਘਰ ਅੱਗ ਵਿੱਚ ਸੜ ਰਿਹਾ ਸੀ। ਅੰਗਰੇਜ਼ਾਂ ਦਾ ਕਹਿਣਾ ਸੀ ਕਿ ਕਿਸੇ ਨੇ ਲਾਹੌਰ ਭਾਰਤ ਵਿੱਚ ਸ਼ਾਮਲ ਹੋਣ ਦੀ ਅਫਵਾਹ ਉਡਾ ਦਿੱਤੀ ਹੈ। ਇਸ ਦੇ ਵਿਰੋਧ ਵਿੱਚ ਲਾਹੌਰ ਵਿੱਚ ਹਿੰਦੂਆਂ ਅਤੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਸ ਕਤਲੇਆਮ ਵਿੱਚ ਸੈਂਕੜੇ ਹਿੰਦੂ ਅਤੇ ਸਿੱਖ ਮਾਰੇ ਗਏ। 24 ਘੰਟਿਆਂ ਵਿੱਚ ਹੀ ਹਾਲਾਤ ਇੰਨੇ ਵਿਗੜ ਗਏ ਸਨ ਕਿ ਲਾਹੌਰ ਦੇ ਗਵਰਨਰ ਜੇਨਕਿਨ ਨੇ ਭਾਰਤ ਦੇ ਵਾਇਸਰਾਏ ਲਾਰਡ ਮਾਊਂਟਬੇਟਨ ਨੂੰ ਟੈਲੀਗ੍ਰਾਮ ਭੇਜ ਕੇ ਫੌਜ ਬੁਲਾਉਣ ਦੀ ਮੰਗ ਕੀਤੀ ਸੀ। ਟੈਲੀਗ੍ਰਾਮ ਵਿੱਚ ਲਿਖਿਆ ਗਿਆ ਸੀ ਕਿ ਲਾਹੌਰ ਦੀ ਪੁਲਿਸ ਹੀ ਸਿੱਖਾਂ ਦਾ ਕਤਲੇਆਮ ਕਰ ਰਹੀ ਹੈ, ਉਹ ਕਿਵੇਂ ਦੰਗੇ ਰੋਕੇਗੀ? ਉਸ ਵਕਤ ਇੱਕ ਮੁਸਲਿਮ ਨੇਤਾ ਨਾਅਰੇ ਲਗਾ ਰਿਹਾ ਸੀ ਕਿ ਹੱਸ ਕੇ ਲਿਆਵਾਂਗੇ ਪਾਕਿਸਤਾਨ, ਲੜ ਕੇ ਲਵਾਂਗੇ ਹਿੰਦੁਸਤਾਨ। ਇਸ ਮੁਸਲਮਾਨ ਨੇਤਾ ਦਾ ਨਾਮ ਸੀ ਲਿਆਕਤ ਅਲੀ। ਲਾਹੌਰ ਦੀ ਹਰ ਗਲੀ ਮੁਹੱਲੇ ਵਿੱਚ ਇਹ ਨਾਅਰਾ ਗੂੰਜ ਰਿਹਾ ਸੀ। ਲਾਹੌਰ ਦੇ ਕਤਲੇਆਮ ਦੀ ਅਸਲ ਵਜ੍ਹਾ ਸੈਰਲ ਰੈਡਕਲਿਫ ਹੀ ਸੀ, ਜਿਸ ਦੇ ਦਫ਼ਤਰ ਵਿੱਚੋਂ ਇਹ ਜਾਣਕਾਰੀ ਲੀਕ ਹੋਈ ਕਿ ਲਾਹੌਰ ਪਹਿਲਾਂ ਪੰਜਾਬ ਦੇ ਹਿੱਸੇ ਵਿੱਚ ਹੀ ਆਉਣਾ ਸੀ। ਪਰ 12 ਅਗਸਤ ਨੂੰ ਜੋ ਕਤਲੇਆਮ ਹੋਇਆ ਤਾਂ ਰੈਡਕਲਿਫ ਨੇ ਜਵਾਹਰ ਲਾਲ ਨਹਿਰੂ ਨਾਲ ਰਾਏ ਮਸ਼ਵਰਾ ਕਰਕੇ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ। ਉਧਰ ਦੂਜੇ ਪਾਸੇ ਪਾਕਿਸਤਾਨ ਨੂੰ ਅਜੇ ਤੱਕ ਕੋਈ ਵੀ ਵੱਡਾ ਸ਼ਹਿਰ ਨਹੀਂ ਸੀ ਮਿਲਿਆ ਤੇ ਲਾਹੌਰ ਉਸ ਵਕਤ ਸਿੱਖਾਂ ਦੀ ਰਾਜਧਾਨੀ ਹੋਣ ਕਰਕੇ ਬਹੁਤ ਵੱਡਾ ਸ਼ਹਿਰ ਸੀ ਅਤੇ ਬਹੁਤ ਵੱਡਾ ਮਹੱਤਵ ਰੱਖਦਾ ਸੀ, ਜਿਸ ਕਰਕੇ ਜਵਾਹਰ ਲਾਲ ਨਹਿਰੂ ਨੇ ਮੁਹੰਮਦ ਅਲੀ ਜਿੰਨਾ ਵਰਗਿਆਂ ਨੂੰ ਖੁਸ਼ ਕਰਨ ਵਾਸਤੇ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ। ਇੱਥੇ ਹੀ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਅਤੇ ਗੁਰਦਾਸਪੁਰ ਵੀ ਪਹਿਲਾਂ ਰੈਡਕਲਿਫ ਨੇ ਪਾਕਿਸਤਾਨ ਦੇ ਹਿੱਸੇ ਵਿੱਚ ਦੇ ਦਿੱਤੇ ਸਨ, ਜੋ ਬਾਅਦ ਵਿੱਚ ਭਾਰਤ ਦੇ ਹਿੱਸੇ ਆਏ। ਜਦੋਂ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਤਾਂ ਸੈਰਲ ਰੈਡਕਲਿਫ ਨੂੰ ਦੋਹਾਂ ਦੇਸ਼ਾਂ ਦੀ ਵੰਡ ਕਰਨ ਵਾਸਤੇ ਸਿਰਫ 10 ਦਿਨ ਦਿੱਤੇ ਗਏ ਸਨ ਤੇ ਇੱਕੋ ਵਾਰੀ 'ਚ ਹੀ ਉਸ ਨੂੰ ਹਵਾਈ ਜਹਾਜ਼ ਰਾਹੀਂ ਪੂਰਾ ਭਾਰਤ ਵਿਖਾ ਦਿੱਤਾ ਗਿਆ ਸੀ। ਤੇ ਫਿਰ ਹੋਇਆ ਕੀ ਕਿ ਉਧਰ ਰੈਡਕਲਿਫ ਨੇ ਆਪਣੇ ਦਫ਼ਤਰ ਵਿੱਚ ਬੈਠ ਕੇ ਭਾਰਤ ਦੇ ਨਕਸ਼ੇ ਉੱਤੇ ਲਕੀਰ ਖਿੱਚੀ, ਇੱਧਰ ਲੋਕਾਂ ਦੇ ਦਿਲਾਂ ਵਿੱਚ ਵੀ ਲਕੀਰ ਖਿੱਚੀ ਗਈ, ਜਿਸ ਦੇ ਨਾਲ 20 ਲੱਖ ਤੋਂ ਜ਼ਿਆਦਾ ਲੋਕ ਮੌਤ ਦੇ ਘਾਟ ਉਤਾਰ ਦਿੱਤੇ ਗਏ। ਬੇਤਹਾਸ਼ਾ ਵੱਢ ਟੁੱਕ ਹੋਈ, ਜਿਸ ਵਿੱਚ ਜ਼ਿਆਦਾਤਰ ਪੰਜਾਬੀ ਹੀ ਸਨ। ਇਸੇ ਕਰਕੇ ਕਿਹਾ ਜਾਂਦਾ ਹੈ ਕਿ 1947 ਦੀ ਵੰਡ ਦਾ ਦਰਦ ਸਭ ਤੋਂ ਵੱਧ ਪੰਜਾਬੀਆਂ ਨੇ ਹੰਢਾਇਆ ਹੈ, ਨਾ ਕਿ ਦੂਜੇ ਭਾਰਤ ਦੇ ਰਾਜਾਂ ਨੇ। ਸੋ ਦੋਸਤੋ, ਇਹ ਸੀ ਲਾਹੌਰ ਸ਼ਹਿਰ ਦੇ ਪਾਕਿਸਤਾਨ ਵਿੱਚ ਜਾਣ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।